ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਜਾਂਦਾ, ਤਹਿਸੀਲ ਆ ਜਾਂਦੀ ਆ ਬਟਾਲਾ, ਨੇੜੇ ਬਟਾਲਾ ਸ਼ਹਿਰ ਮੇਨ ਵੀਰ ਹਰਾਂ ਨੂੰ ਲੱਗਦਾ, ਤੇ ਜੈਂਤੀਪੁਰ ਵੀ ਇੱਥੋਂ ਬਿਲਕੁਲ ਨਜ਼ਦੀਕ ਰਹਿ ਜਾਂਦਾ। ਮਿਲਾਉਣ ਲੱਗਿਆ ਤੁਹਾਨੂੰ ਅਰਮਾਨ ਡੇਅਰੀ ਫਾਰਮ। ਗਾਇਕੀ ਦਾ ਸ਼ੌਂਕ ਵੀ ਭਰਾ ਨੂੰ ਫੁੱਲ ਤੇ ਵਪਾਰ ਲਾਈਨ ਦੇ ਵਿੱਚ ਵੀ ਹੁਣ ਪੂਰਾ ਸ਼ੌਂਕ ਕਰ ਲਿਆ ਤਿਆਰ ਵੀਰ ਨੇ। ਤੋਕੜਾਂ ਗੱਭਣਾ ਚੈੱਕ ਪਾਸ ਵੀਰ ਦੇ ਕੋਲੇ ਜਿਹੜੀਆਂ ਝੋਟੀਆਂ ਮੱਝਾਂ ਹੁੰਦੀਆਂ ਤਕਰੀਬਨ ਚੰਗੀਆਂ ਆ। ਸਾਹਮਣੇ ਚੱਲਦੀ ਸਕਰੀਨ ਤੇ ਵੇਖਿਓ, ਝੋਟੀ ਬਹੁਤ ਚੰਗੀ ਆ, ਚੰਗਾ ਕੱਦ ਕਾਠ ਤੇ ਕਿੰਨੇ ਟਾਈਮ ਦੀ ਗੱਭਣ, ਚੈੱਕ ਪਾਸ, ਲੇਖਾ ਜੋਖਾ ਭਰਾ ਤੋਂ ਪੁੱਛ ਲਾਂਗੇ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੇ ਦੋ ਤਿੰਨ ਨਾ ਜਾਨਵਰ ਜਿਹੜੇ ਉਹ ਇੱਧਰ ਵੀ ਖੜੇ ਆ, ਆ ਚੈੱਕ ਕਰੋ। ਤੁਹਾਨੂੰ 7-8 ਜਾਨਵਰ ਜਿਹੜੇ ਇਸ ਵੀਡੀਓ 'ਚ ਵਿਖਾਉਣੇ ਆ। ਮੇਰਾ ਮੰਨਣਾ ਕਿ ਇਹ ਤੋਂ ਸ਼ੁਰੂ ਕਰੀਏ, ਬੜੀ ਚੰਗੀ ਝੋਟੀ ਆ ਕਰਮ ਵਾਲੀ, ਤੇ ਆਪਾਂ ਸਟਾਰਟਿੰਗ ਟੌਪ ਦਾ ਨਗੀਨਾ ਵਿਖਾ ਦਈਏ। ਇੱਕ ਨੀਲੀ ਰਾਵੀ ਵੀ ਖੜੀ ਆ। ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ, ਤੂੰ ਸੁਣਾ?
ਬਸ ਕਿਰਪਾ ਹੈ ਬਾਬੇ ਦੀ।
ਕਿਰਪਾ।
ਹਾਂਜੀ ਹਾਂਜੀ।
ਮੰਗਲੂ, ਕਿਵੇਂ ਆ ਪੁੱਤ ਓਏ?
ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ੍ਰੀ ਅਕਾਲ, ਕਿਵੇਂ, ਚੜ੍ਹਦੀ ਕਲਾ?
ਹਾਂਜੀ।
ਬਾਗੋ ਬਾਗ ਆ ਨਾ ਕੰਮ?
ਹਾਂਜੀ ਹਾਂਜੀ।
ਤੇ ਅਰਮਾਨ ਫਿਰ ਗਾਇਕੀ ਦਾ ਸ਼ੌਂਕ ਵੀ ਰੱਖਦਾ?
ਹਾਂਜੀ।
ਨਹੀਂ ਠੀਕ ਆ ਜੱਟਾ। ਆਹ ਕਿਹੜੇ ਸੰਨ ਚ ਗਾਣਾ ਆਇਆ ਸੀ?
ਇਹ 22 ਚ ਕੀਤਾ ਸੀ ਗਾਣਾ।
22 ਚ ਕੀਤਾ ਸੀ, ਹੈਂ?
ਫੇਰ ਕਰਾਂਗੇ ਛੇਤੀ।
ਅੱਛਾ।
ਹੁਣ ਗਾਣਾ ਟੌਪ ਦਾ ਕਰਾਂਗੇ।
ਰਿਆਜ਼ ਰੂਜ ਚੱਲੀ ਜਾਂਦਾ ਪੂਰਾ?
ਚੱਲੀ ਜਾਂਦਾ ਵਾ।
ਲੈ।
ਬਸ ਉਦਾਂ ਬ੍ਰੇਕ ਮਾਰੀ ਕਿਸੇ ਗੱਲ ਨੂੰ।
ਤੇ ਆਹ ਢੋਲਕੀ ਛੈਣਾ ਇੱਕ ਅੱਧਾ ਇਹਨੂੰ ਵੀ ਫੜਾ ਦੀਂ ਮੰਗਲੂ ਨੂੰ, ਵੇਖੀ ਜਾਊਗੀ ਅੱਜ।
ਕਿੱਥੇ ਜਾਣਾ ਵਾ?
ਐਨਕਾਂ ਊਣਕਾਂ ਲਾ ਕੇ ਵਜਾਇਆ ਕਰੂ ਢੋਲਕਾ, ਹਨਾ? ਤੇ ਆਪਣਾ ਐਡਰੈਸ?
ਐਡਰੈਸ ਵੀਰ ਜੀ, ਪਿੰਡ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਨੰਬਰ ਮੇਰੇ ਵੀਰ ਦਾ?
78140 88635। 78140 88635 ਵੀਰ ਜੀ ਨੰਬਰ ਆ, ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ।
ਹਾਂਜੀ।
ਤੇ ਵੀਡੀਓ ਵੀਰਾਂ ਨੂੰ ਬੇਨਤੀ ਆ ਵੀ ਐਂਡ ਤੱਕ ਵੇਖਿਓ, ਛੋਟਾ ਮੁੱਲ ਵੀ ਮਿਲ ਜੂ ਤੇ ਵੱਡਾ ਮਿਲ ਜੂ, ਮਾਲ ਹਰ ਇੱਕ ਤਰ੍ਹਾਂ ਦਾ ਵੀ ਹੈਗਾ।
ਤੇ ਅੱਜ ਚੈੱਕ ਪਾਸ ਕਿੰਨੀਆਂ?
ਚੈੱਕ ਪਾਸ ਚਾਰ ਆ।
ਚਾਰ ਚੈੱਕ ਪਾਸ ਐਨ ਕੰਪਲੀਟ।
16 ਕਿਲੋ ਵਾਲੀਆਂ ਵੱਡੀਆਂ।
ਬੜੀਆਂ ਐਂਡ ਪੀਸ ਵਿਖਾ ਦਈਏ।
End piece, end piece.
Top ਦੇ ਨਗੀਨੇ।
ਟੌਪ ਦੇ ਜਮਾਂ ਹੀ।
ਠੀਕ ਆ, ਆ ਸੱਜਣੋ ਨੰਬਰ ਚੱਲੀ ਜਾਂਦੇ ਆ ਬਾਕੀ ਆਪਾਂ ਵੈਸੇ ਵੀ ਚਲਾ ਦਿਆਂਗੇ।
ਸਕਰੀਨ ਤੇ।
ਅਰਮਾਨ ਡੇਅਰੀ ਫਾਰਮ। ਤੇ ਅਰਮਾਨ ਵੀਰੇ, ਆ ਝੋਟੀ ਕਿੰਨੇ ਚਿਰ ਦੀ ਗੱਭਣ ਆ?
ਇਹ ਨਗੀਨਾ ਤੇ ਬਹੁਤ ਜ਼ਿਆਦਾ ਚੰਗਾ ਜਿਹਨੂੰ ਆਖ ਦਿੰਦੇ ਆ ਨਾ।
ਹਾਂ।
ਉਹ ਚੀਜ਼ ਆ।
ਮੰਗਲੂ ਦੇ ਕੱਦ ਤੋਂ ਅੰਦਾਜ਼ਾ ਲਾ ਲੈਣਾ ਅੱਜ।
ਬਿਲਕੁਲ, ਮੰਗਲੂ ਤੋਂ ਹਿਸਾਬ ਲਾ ਲਓ।
ਲੱਭਣਾ ਨਹੀਂ।
ਦੇਖਣਾ ਹੀ ਨਹੀਂ।
ਠੀਕ ਆ, ਕਿੰਨੇ ਚਿਰ ਦੀ ਗੱਭਣ ਆ?
ਇਹ 3 ਮਹੀਨੇ ਦੀ ਚੈੱਕ ਪਾਸ ਆ।
ਓਕੇ।
ਦੁੱਧ ਇਹਦੇ ਕੋਲ 7 ਕਿਲੋ ਆ।
ਠੀਕ ਆ।
ਮਹੀਂ ਦੁੱਧ 16 ਕਿਲੋ ਦੇ ਦੂਗੀ। ਵੱਡੀ ਝੋਟੀ ਆ।
ਸੱਜਰ ਸੂਈ, ਬਰੀਕ ਚਮੜੀ ਦੀ, ਇੱਕ ਰੰਗ ਕਾਲੀ।
ਹਾਂਜੀ, ਫੁੱਲ ਕੱਦ ਕਾਠ ਵਾਲੀ ਆ। ਅੰਕਲ ਜੀ ਇਹਨੂੰ ਲੈ ਜਾਓ।
ਕਿਆ ਬਾਤ। ਹਾਂ, ਵੇਖੋ ਸੱਜਣੋ,
ਇਹ ਕਦੋਂ ਨਹੀਂ ਭਾਜੀ ਖੁੰਜੀ,
ਬਾਕੀ ਜਿਹੜਾ ਭੈਣ ਭਰਾ ਇਹਨੂੰ ਸਾਂਭ ਲੇ 2 ਰੁਪਈਏ ਚੰਗੇ ਰਲਾਊ ਹਨਾ।
ਡੇਢ ਤੋਂ ਟੱਪੂਗੀ।
ਹੁਣ ਚੋਣ ਚਾਣ ਦੀ ਓਕੇ ਜਮਾ?
ਹਾਂਜੀ ਭਾਜੀ, ਬਹੁਤੀ ਜ਼ਿਆਦਾ ਹੀ ਚੰਗੀ।
ਓਕੇ ਓਕੇ।
ਲੈ ਮੰਗਲੂ ਨੇ ਕਹਿਤਾ, ਕਹਿੰਦਾ ਓਕੇ ਓਕੇ। ਵਾਕਿਆ ਯਾਰ, ਹੁਣ ਦੁੱਧ 7 ਕਿਲੋ।
ਥਣ ਲੇਵੇ ਤੋਂ ਵੇਖ ਸਕਦੇ ਤੁਸੀਂ, ਬਿਲਕੁਲ ਸਾਫ। 7 ਕਿਲੋ ਭਾਜੀ ਦੁੱਧ ਆ।
ਠੀਕ ਆ, ਬੰਨ ਲੈਂਦੇ ਮੰਗਲੂ ਨੂੰ।
ਇਹ ਸਾਡੇ ਪਿੰਡੋਂ ਲਈ ਆ ਆਪਣੇ, 1.5 ਲੱਖ ਦੀ ਲਿਆਂਦੀ ਸੀ ਭਾਜੀ ਉਹਨਾਂ ਨੇ।
ਓਕੇ।
ਮਹੀਂ ਆ ਕੇ ਸਾਂਭੀ ਨਹੀਂ, ਥੋੜੀ ਲਿੱਸੀ ਕਰਤੀ ਆ।
ਝੋਟੀ ਹਰਿਆਣੇ ਦੀ ਨਹੀਂ ਲੱਗਦੀ?
ਦੁੱਧ 16 ਕਿਲੋ ਕੱਢਦੀ ਰਹੀ ਆ।
ਹਰਿਆਣੇ ਦੀ ਕਿ ਮਾਲਵੇ ਦੀ?
ਹਰਿਆਣੇ ਦੀ, ਹਰਿਆਣੇ ਦੀ ਆ।
ਹਨਾ?
ਹਾਂਜੀ ਹਾਂਜੀ, ਸਾਡੇ ਸਾਹਮਣੇ ਉਦੋਂ ਤੇ ਇੰਨਾ ਇੰਨਾ ਮਾਸ ਚੜਿਆ ਸੀ ਝੋਟੀ।
ਕਿਆ ਬਾਤ, ਜਦੋਂ ਆਈ ਆ ਕਰਮਾਂ ਵਾਲੀ।
ਲੋਕ ਸਾਂਭਦੇ ਨਹੀਂ ਭਾਜੀ, ਕੀ ਕਰੇ ਭਾਜੀ।
ਨਹੀਂ, ਦੁੱਧ ਦੇਣ ਵਾਲੇ ਪਸ਼ੂ ਵੈਸੇ ਵੀ ਅਰਮਾਨ ਲਿੱਸੇ ਹੋ ਜਾਂਦੇ ਵੀਰ ਕੇ, ਹਨਾ?
ਕੱਦ ਬੜਾ ਝੋਟੀ ਦਾ, ਪਰ ਜਾਣੀ ਭਾਜੀ ਜਦੋਂ ਮੈਂ ਸੁਣੀ।
ਦੁੱਧ ਚ ਜ਼ਿਆਦਾ ਲੱਸੀ ਹੋ ਜੂਗੀ।
ਹਾਂ, ਦੁੱਧ ਜ਼ਿਆਦੇ ਦਿੰਦੀ ਆ ਹਨਾ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਦਾ ਸਾਈਜ਼ 2-2 ਕਿਲੋ ਦੁੱਧ ਤਾਂ ਥਣਾਂ 'ਚ ਹੀ ਹੋਣਾ ਇਹਦੇ।
ਬਿਲਕੁਲ ਭਾਜੀ। ਵੇਖੋ
ਸਹੀ ਗੱਲ ਹੈ।
ਫੇਸ ਕੁਆਲਿਟੀ ਬੜੀ ਸੋਹਣੀ ਆ।
ਸ਼ਕਲ ਸ਼ੁਕਲ ਬਹੁਤ ਫੁੱਲ ਵੱਡੀ ਝੋਟੀ।
ਕੀਮਤ ਇਹਦੀ ਕੀ ਜੀ ਅਰਮਾਨ ਜੀ?
ਕੀਮਤ ਕਰ ਲਾਂਗੇ, ਕੋਈ ਨਹੀਂ। ਹੁਣ
ਕੀਮਤ ਕਹਿੰਦਾ ਕਿੰਨੇ ਕਰ ਦਈਏ ਕੀਮਤ ਅੱਜ ਫਿਰ ਵੇਖੀ ਜਾਓ।
ਮੁੱਲ ਭਾਵੇਂ ਇਹਦਾ 82,000 ਕਰ ਦਈਏ।
ਨਹੀਂ, ਅੱਜ ਮੁੱਲ ਫਿਰ ਮੰਗਲੂ ਹੀ ਕਰੂਗਾ ਹਨਾ।
ਮੰਗਲੂ ਜੀ ਕਰ ਦੋ,
82 ਚ ਦੋ ਛੱਡ ਦੇ।
ਛੱਡਤਾ ਯਾਰ, ਹੋਰ ਹਜ਼ਾਰ ਛੱਡਤਾ, 80 ਤੋਂ ਹਜ਼ਾਰ ਹੋਰ ਛੱਡਤਾ।
80। ਤੁਸੀਂ ਵੀ ਮਾਰੋ ਥਾਪੀਆਂ ਭਾਊ ਨੌਕਾਂ ਵਾਂਗੂ ਉੱਥੇ ਖੜ ਕੇ ਮੱਝ ਤੇ। ਆ ਚੱਕੋ ਇੰਨੇ ਦੀ, ਆ ਚੱਕੋ ਕਿੰਨੇ ਦੀ?
ਲਓ ਜੀ, 1000 ਘੱਟ 80 ਦੀ ਦੇਤੀ ਏ,
1000 ਘੱਟ,
80 ਦੀ।
80 ਦੀ ਨਹੀਂ ਮਿਲਣੀ ਭਾਜੀ, ਕਿਉਂ ਨਹੀਂ ਜੇ ਮਿਲਣੀ।
ਪਰ ਐਡੀ ਝੋਟੀ ਮਿਲਣੀ ਨਹੀਂ ਹਨਾ। ਕਿਆ ਬਾਤ ਆ ਸੱਜਣੋ,
ਇਹ ਹੋ ਜੂਗਾ, ਹੋ ਜੂਗਾ ਭਾਜੀ, 1000 ਘੱਟ 80 ਦੀ ਦੇ ਦਾਂਗੇ,
1000 ਘੱਟ 80 ਚ ਮਾੜਾ ਮੋੜ ਛੋੜ ਛੱਪਾ।
ਕਰ ਦਾਂਗੇ 5-7।
ਬਹੁਤ ਚੰਗੀ ਕੱਟੀ ਨਾ,
ਵੱਡੀ ਝੋਟੀ ਭਾਜੀ।
ਮੌਕੇ ਤੇ ਕਰਾਂਗੇ।
ਮੌਕੇ ਤੇ ਕਰੂਗਾ ਹਨਾ ਮੰਗਲੂ, ਹੁਣ ਨਹੀਂ ਕਰਦੇ ਮੌਕੇ ਤੇ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਹਾਂਜੀ।
ਨੀਲੀ ਦਾ ਤੋਹਫਾ ਬੰਨੀ ਬੈਠੇ ਇੱਕ।
ਉਹ ਤੋਹਫਾ ਖੋਲ ਪੁੱਤ ਓਏ, ਇਹ 1.5 ਮਹੀਨਾ ਹੋ ਗਿਆ ਜੇ ਬਣੀ ਨੂੰ,
ਕਿਆ ਬਾਤ ਹੈ, 1.5 ਮਹੀਨਾ ਬਣੀ ਨੂੰ ਵੀ ਹੋ ਗਿਆ,
ਅੱਛਾ।
ਚਲੋ ਉਹ ਵੀ ਜਾਣੀ ਗਰੰਟੀ ਨਾਲ ਹੀ।
ਪੱਕੀ ਗੱਲ ਆ।
ਦੋ ਦੰਦ ਆ ਕੱਟੀ।
ਅੱਛਾ ਯਾਰ, ਸਿੰਗ ਵੀ ਚੱਟਾ, ਨਿਸ਼ਾਨ, ਕਿਆ
ਹਾਂਜੀ, ਪਿਓਰ ਨੀਲੀ ਰਾਵੀ ਚ। ਤੂੰ ਨਹੀਂ ਵੇਖ ਲਓ ਫੁੱਲ
ਮੂੰਹ ਕੱਟ,
ਬਾਤ ਆ। ਲੈ ਸੂਲ ਚ ਵੀ ਨਿਸ਼ਾਨ, ਕਿਆ ਬਾਤ ਆ ਯਾਰ, ਚੰਗੀ ਝੋਟੀ ਆ ਯਾਰ।
ਮੂੰਹ ਚ ਕੱਟ,
ਸਾਰੀ ਚੰਗੀ ਭਾਜੀ, ਥਣਾਂ ਥੁਣਾ ਦੀ ਬਹੁਤ ਚੰਗੀ ਆ,
ਮੂੰਹ ਚ ਵੀ ਕੱਟ।
ਠੀਕ ਆ, ਹਾਂ ਸਾਂਭ ਲਵੇ ਮੰਗਲੂ ਇਹਨੂੰ ਕੋਈ ਚੰਗੀ ਤਰ੍ਹਾਂ ਹਨਾ, ਤੇ ਬੜੀ ਚੰਗੀ ਰਹਿ ਜੂਗੀ।
ਸ਼ਕਲ ਸ਼ੁਕਲ ਬੜੀ ਆ ਝੋਟੀ ਦੀ, ਨਿਕਲ ਵੀ ਆਉਣੀ ਆ। ਹਾਂਜੀ ਹਾਂਜੀ,
ਗਰੰਟੀ ਅਰਮਾਨ ਵੀਰ ਦੀ ਨਿਕਲੂਗੀ।
ਹੈਂ
ਅਰਮਾਨ ਵੀਰ ਨੇ ਦੇ ਦਿੱਤੀ ਆ, ਗਰੰਟੀ ਨਿਕਲੂਗੀ।
ਬਹੁਤ ਚੰਗੀ ਭਾਜੀ,
ਓਕੇ। ਲਓ ਵੀ ਸੱਜਣੋ, ਥਣਾਂ ਥੁਣਾ ਦੀਆਂ ਚਾਰ ਹਨਾ ਇੱਕੋ ਜੇ।
ਬਿਲਕੁਲ ਓਕੇ ਰਿਪੋਰਟ ਆ ਭਾਜੀ। ਥਣ ਥੁਣ ਵਿਖਾਓ, ਚੰਗਾ ਥਣ ਥੁਣ ਵੀ ਚੰਗਾ ਲੱਗਾ ਦਾ ਮਾਂ।
ਠੀਕ ਆ, ਨਹੀਂ ਚੰਗੀ ਆ ਜੇ ਕੋਈ। ਹਾਂ ਨਹੀਂ ਨਹੀਂ,
ਬਾਕੀ
ਰੁਕ ਜਾਓ।
ਉਹ ਓਕੇ ਓਕੇ, ਦੋ ਦੰਦ ਹਜੇ।
ਇਹ ਵੀ ਦੋ ਦੰਦ ਆ। ਹਾਂਜੀ ਹਾਂਜੀ,
ਇਹ ਕਿੰਨੇ ਦੀ ਦੇ ਦਈਏ ਸ਼ਾਹ?
ਇਹ ਭਾਜੀ ਵਿੱਚੋਂ ਤੇ ਮਨ ਬਣਿਆ ਵੀ ਰੱਖ ਹੀ ਲਈਏ।
ਓਕੇ।
ਪਰ ਮੈਂ ਕਿਹਾ ਵੀ ਜਿਹੜਾ ਗਾਹਕ ਆਇਆ ਜਿਹਨੇ ਮੰਗਣੀ ਹੈਗੀ ਆ, ਨਿਗਾਹ 'ਚ ਰਹਿਣੀ ਆ ਤੇ ਦੇ ਹੀ ਦਿੰਨੇ ਆ।
ਵੀ ਚੈੱਕ ਕਰਾ ਕੇ ਵੇਚ ਦਿਆਂਗੇ। ਹਾਂ ਹਾਂ, ਵਾਕਈ ਹਰੇਕ ਨੇ ਇਹੀ ਮੰਗਣੀ ਆ।
ਹਾਂਜੀ, ਇਹੋ ਹੀ ਮੰਗਣੀ ਆ।
ਵਾਕਈ ਰਮਾਨ।
ਤੇ ਰੰਗ ਬੜਾ ਚੰਗਾ, ਸ਼ਕਲ ਬੜੀ ਸ਼ਾਨਦਾਰ ਆ ਨਾ ਝੋਟੀ
ਹਾਂ, ਨਹੀਂ ਝੋਟੀ ਚੰਗੀ ਆ।
ਫਿਰ ਦੇਣੀ ਕਿੰਨੇ ਦੀ ਹੁਣ?
ਝੋਟੀ। 1.5 ਮਹੀਨੇ ਦੇ ਡੰਗਰ, ਹਾਂਜੀ, ਮਹੀਨਾ ਟੱਪ ਜੇ ਡੰਗਰ ਖਲੋ ਜਾਂਦਾ ਵਾ।
ਹਾਂ, ਜਿਹੜੀ ਗੱਲ ਉਹ ਦੱਸ। ਹਾਂ,
1.5 ਮਹੀਨਾ ਹੋ ਗਿਆ ਝੋਟੀ ਖਲੋ ਜਾਣੀ। ਜਿੱਦਣ ਖਲੋ ਗਈ ਝੋਟੀ ਨਾ ਤੇ 60 ਬਾਹਰ ਹੀ ਜਾਣੀ ਆ, ਮਜ਼ੇ ਨਾਲ ਜਾਣੀ ਆ।
ਚੈੱਕ ਹੋ ਗਈ। ਠੀਕ ਆ, ਓਕੇ।
ਹਾਂਜੀ ਹਾਂਜੀ।
ਅੱਜ ਮੰਗਲੂ ਹੋ ਜਾ ਨੇੜੇ।
ਅੱਜ 48,000 ਦੀ ਦੇ ਦਈਏ।
48 ਦੀ, 48 ਮਾਨਤਾਨ।
ਕਰਦੇ ਯਾਰ 2000 ਹੋਰ।
ਦੋ ਹੀ ਛੱਡ ਦੂੰ ਫਿਰ।
ਨਹੀਂ, 44 ਦੀ ਦੇ।
44 ਦੀ।
ਆਹ ਨਗੀਨਾ ਹੀ ਹੈ ਜਮਾਂ ਹੀ।
44,000 ਦੀ।
ਚੈੱਕ ਹੋ ਗਈ ਨਾ,
ਮੰਗਲੂ ਮਹਿੰਗੀ ਤਾਂ ਨਹੀਂ ਕਿਸੇ ਨੂੰ?
ਮੌਕੇ ਤੇ ਕਰ ਦਾਂਗੇ।
ਜਮਾਂ ਜਾਇਜ਼ ਹੈ ਭਾਜੀ।
ਅੱਛਾ, ਕਰ ਦਿਆਂਗੇ ਮੌਕੇ ਤੇ ਮਾੜਾ ਮੋਟ।
ਹਾਂਜੀ, ਕਰ ਦਾਂਗੇ, ਹਜ਼ਾਰ ਖੰਡ ਮਾਨ ਤਾਨ ਕਰ ਦਾਂਗੇ।
ਨਹੀਂ ਠੀਕ ਆ, ਓਕੇ ਰਿਪੋਰਟ, ਓਕੇ।
43 ਦੀ ਦੇ ਦਾਂਗੇ। ਚੰਗੀ ਆ ਕੱਟੀ, ਦੁੱਧ 9 ਕਿਲੋ ਵਾਲੀ ਆ ਗਈ ਮੈਂ।
ਚੰਗੀ ਆ, ਕੋਈ ਮਾੜੀ ਨਹੀਂ।
ਹੋਰ ਪੁੱਤ
ਅੱਛਾ, ਡਰਦੀ ਆ ਥੋੜੀ ਜਿਹੀ, ਧਿਆਨ ਨਾਲ।
ਡਰਦੀ ਥੋੜੀ ਜਿਹੀ ਨਾ, ਘਰੋਂ ਨਹੀਂ ਕੱਢੀ ਕਿਸੇ ਨੇ।
ਠੀਕ ਆ, ਇਹਨੂੰ ਐ ਆ ਵੀ ਮੈਨੂੰ ਕਦੇ ਪਤਾ ਨਹੀਂ ਕੀ ਕਰਨ ਲੱਗੇ ਆ।
ਆਹ ਫੋਨ ਕਰਕੇ ਡਰਦੀ ਦੇਖ ਕੇ ਡੰਗਰ ਡਰ ਜਾਂਦਾ।
ਹਾਂ, ਇਹਦਾ ਕੀ ਹਿਸਾਬ ਕਿਤਾਬ ਆ?
ਇਹਦੇ ਕੋਲ ਦੁੱਧ 9 ਕਿਲੋ ਜੇ।
ਠੀਕ ਆ, ਓਕੇ।
ਹਾਂਜੀ ਹਾਂਜੀ।
ਬੱਚਾ ਹੈਗਾ ਹਨਾ?
ਬੱਚਾ ਹੈਗਾ ਇਹਦਾ ਮਗਰ, ਆਹ ਬੱਚਾ ਜੇ,
ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ ਜੇ।
ਇਹਦੇ ਮਗਰ ਆ ਗਿਆ।
ਮਿਲਦੀ ਪਰ ਭਾਜੀ ਕਿਸੇ ਨੇ ਪਹਾੜੇ ਤੇ ਲਾਈ ਆ, ਗਜਾਈ ਪਹਾੜੇ ਤੇ ਜੇ। ਦੋਵੇਂ ਡੰਗ ਪਹਾੜੇ ਤੇ ਮਿਲਦੀ, ਬੱਚਾ ਹੈਗਾ ਜ਼ਰੂਰ। ਘਰਾਂ ਵਾਲਿਆਂ ਨੂੰ ਹੁੰਦਾ ਵੀ ਚੱਲ ਪਹਾੜੇ ਤੇ ਲਾ ਲੈਂਦਾ, ਬੱਚੇ ਦਾ ਕੋਈ ਪਤਾ ਨਹੀਂ ਲੱਗਦਾ।
ਠੀਕ ਆ, ਛੱਡਣਾ ਬੰਨਣਾ ਔਖਾ ਕਈਆਂ ਨੂੰ, ਘਰੇ ਕਈਆਂ ਘਰੇ ਬੁੜੀਆਂ ਚੋਂਦੀਆਂ।
ਏਦਾਂ ਏਦਾਂ। ਹਾਂਜੀ, ਬਿਲਕੁਲ ਭਾਈ। ਬੰਦੇ ਪੁੱਤ, ਮੈਂ ਕੱਦ ਕਾਠ ਦੀ ਵੀ ਚੰਗੀ ਆ।
ਹਾਂ, ਤੇ ਬਰੀਕ ਚਮੜੀ ਦੀ, ਨਿੱਕਾ ਨਿੱਕਾ ਸਿੰਗ।
ਹਾਂਜੀ, ਭਾਅ ਵੀ ਚੰਗਾ।
ਦੁੱਧ ਇਹਦੇ ਕੋਲੇ 9।
9 ਕਿਲੋ ਪੂਰਾ, ਚਵਾਈ ਚੁਈ ਚੰਗੀ ਪੋਲੀ।
ਕਿਆ ਬਾਤ। ਠੀਕ ਆ।
ਬੰਦੇ ਪੁੱਤ, ਸਿੰਗ ਸੁੰਗ ਜਮਾ ਕੁਆਲਿਟੀ ਵਾਲਾ,
ਹਾਂ, ਇੱਕ ਰੰਗ ਕਾਲੀ।
ਪਿਓਰ ਮੁਰਾ ਨਸਲ ਚ।
ਦੇ ਕਿੰਨੇ ਦੀ ਦਈਏ?
ਜਾਇਜ਼ ਹੀ ਦੇ ਦੇਣੀ ਭਾਜੀ।
ਨਾ ਹੋ ਨੇੜੇ, ਡਰਦੀ ਆ।
ਮੁੱਲ ਭਾਵੇਂ 70,000 ਕਰਦੀ ਆ, 2000 ਛੋੜ ਕਰ ਦਾਂਗੇ, ਹੋਰ 1000 ਛੱਡ ਦਾਂਗੇ, 66 ਦੀ ਦਾਂਗੇ ਭਾਜੀ, ਕਰ ਦਾਂਗੇ।
ਹਾਂ, 67,000, 66,000 ਦੀ, ਬੱਚਾ ਵੀ ਨਾਲ।
9 ਕਿਲੋ ਵਾਲੀ ਦੁੱਧ ਵਾਲੀ ਕਿਤੇ ਨਹੀਂ ਜੇ ਮਿਲਣੀ।
9 ਕਿਲੋ ਦੁੱਧ, ਮੁੱਲ 66,000, ਮਗਰ ਬੱਚਾ ਵੀ ਹਾਜ਼ਰ ਨਾਜ਼ਰ।
ਮਗਰ ਬੱਚਾ ਵੀ ਹੈਗਾ ਜੇ। ਮਿਲਦੀ ਝੋਟੀ ਦੋਵੇਂ ਡੰਗ ਪਹਾੜੇ ਤੇ ਜੇ, ਸੀਲ ਪੂਰੀ ਆ।
ਸਹੀ ਆ।
ਠੀਕ ਆ, ਜਿਵੇਂ ਡਰਦੀ ਜੀ ਐ ਨਾ ਅਗਲਾ ਸੋਚੇ।
ਉਹ ਨਹੀਂ, ਉਹ ਪਰਾ ਕਰਦੀ ਆ, ਉਹ ਘਰੋਂ ਨਹੀਂ ਨਿਕਲੀ ਅਸਲ 'ਚ, ਹੋਰ ਕੋਈ ਗੱਲ ਨਹੀਂ, ਡਰਨ ਡਰਨ ਵਾਲਾ ਕੋਈ ਚੱਕਰ ਨਹੀਂ ਹੈਗਾ।
ਹਾਂ, ਓਕੇ ਓਕੇ। ਤੇ ਅੱਗੇ ਛੋਟੇ ਭਾ ਵੀ ਵਿਖਾਉਣੇ ਤੇ ਵੱਡੇ ਵੀ।
ਵੱਡੀ ਮੈਂ ਵਿਖਾ ਦਈਏ ਪਹਿਲਾਂ, ਵੱਡੀ ਵੱਡੀ ਫਿਰ ਇਹਦੀ ਆ 6 ਮਹੀਨਿਆਂ ਦੀ ਗੱਭਣ, 6 ਦੀ ਗੱਭਣ, ਦੁੱਧ 7 ਕਿਲੋ ਆ,
ਉਹ ਮੈਂ ਵਿਖਾਓ ਕੋਠੇ ਜੱਡੀ। ਕਿਆ ਬਾਤ। ਇਹ ਲਓ ਵੀ ਸੱਜਣੋ, 6 ਮਹੀਨਿਆਂ ਦੀ ਗੱਭਣ।
7 ਕਿਲੋ ਦੁੱਧ ਆ।
ਕਿਆ ਬਾਤ ਆ।
16 ਤੋਂ ਪਲੱਸ ਦੁੱਧ ਕੱਢਿਆ ਮਹੀਨੇ।
ਮੈਂ ਤੇਰੀ ਚੰਗੀ ਬਹੁਤ ਆ ਯਾਰ ਪਿੱਠ ਪੁੜੇ ਦੀ।
ਇਹ ਗੱਲੋਂ ਨਹੀਂ ਨਾ ਖੁੰਜੀ ਜਿਹਨੂੰ ਆਖ ਦਿੰਦੇ।
ਵਾਕਿਆ ਹੀ ਮੰਗਲੂ ਤੋਰ ਕਰਾ ਚੈੱਕ ਇਹਦੀ ਇੱਕ
ਖੋਲੋ ਜੀ।
ਇਹਦੇ ਵੀਰ ਘਰ ਵਾਲੇ ਵੀ ਲੈਣਗੇ ਤੇ ਡੇਅਰੀ ਵਾਲੇ ਵੀ ਲੈਣਗੇ।
ਸਾਰੇ ਹੀ।
ਜਿਹਨੇ ਵੀਰ ਭਰਾ ਨੇ ਵੇਖ ਲਈ ਵੀਡੀਓ, ਪਹਿਲੇ ਨੰਬਰ ਤੇ ਲੈਣਗੇ। ਚੱਲ ਕਰਨਾ ਜੀ, ਚੱਲ।
ਓਕੇ, ਚੱਲ ਪੁੱਤ, ਚੱਲ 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 ਚੱਲ।
ਬਹੁਤ ਖਰੀ ਮੈਂ
ਤੇ ਸੂਆ ਸਾਵਾ ਤਾਂ ਅਗਲਾ ਆਪਦਾ ਆਪ ਹੀ ਲਾ ਲੇ।
ਆਪੇ ਲਾਲੇ, ਮੈਂ ਨਵੀਂ ਆ, ਚੰਗੀ ਆ।
ਹਾਂ, ਝੋਟੀ ਆਂਗਾ।
ਵੇਖੋ ਬਾਕੀ ਨਿੱਗਰ ਬਹੁਤ ਆ ਵੀ ਬਾਹਲੀ ਮਿਹਨਤ ਕਰਨ ਦੀ ਨਹੀਂ ਲੋੜ ਹਨਾ, ਇਹਨੇ ਰੁੱਖੇ ਮਿੱਸੇ ਖਾ ਕੇ ਕਰੀ ਜਾਣਾ।
ਖਰੀ ਹੈ ਜਮਾ। ਸਹੀ ਗੱਲ ਹੈ ਭਾਜੀ। ਨਾ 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 ਭਾਜੀ।
ਹੁਣ ਇਹਦੇ ਕੋਲੇ ਦੁੱਧ ਕਿੰਨਾ ਪਹਾੜੇ ਤੇ ਹੀ?
ਭਾਈ ਇਹ ਆ ਦੁੱਧ 7 ਕਿਲੋ, ਦੋਵੇਂ ਡੰਗ ਬੜੇ ਵੱਡੀ ਮੈਂ ਕਿਸੇ ਗੱਲੋਂ ਨਹੀਂ ਸਿਆਮ ਜਾਣ ਦਾ ਮਹੀਨਾ ਜੀ।
ਕਿਆ ਬਾਤ, 6 ਮਹੀਨਿਆਂ ਦੀ ਗੱਭਣ। ਲਓ ਵੀ ਸੱਜਣੋ, 5 ਕੰਪਲੀਟ ਕਰਕੇ 6 ਲੱਗ ਗਿਆ।
ਹਾਂਜੀ, ਖਾਣਾ ਖੁਣਾ ਦੀ ਕੁਆਲਿਟੀ ਵਿਖਾ ਲਓ ਭਾਜੀ, ਬਹੁਤ ਚੰਗੀ ਆ।
ਬੜੀ ਚੰਗੀ ਆ ਯਾਰ, ਕੋਈ ਸ਼ੱਕ ਨਹੀਂ ਸ਼ਾਹ। ਰੇਟ ਇਹਦਾ
ਇਹ 80 ਦੀ ਦੇ ਦਈਏ,
ਨਹੀਂ, ਅਸੀਂ ਰਹਿੰਦੇ ਹੀ ਮਾਨਤਾਨ ਕਰੀਏ।
ਕਰ ਦਈਏ ਮਾਨ ਤਨ।
ਕਰ ਦਈਏ
ਹਾਂ,
ਮੰਗਲੂ ਕਹਿੰਦਾ ਯਾਰ ਲੈ ਵੇਖੋ।
ਨਾ ਮੇਰਾ ਪੁੱਤ ਫਿਰ ਕਰ ਹੀ ਦਈਏ। ਇਹ 2000 ਛੋੜ ਕਰ ਦੇਣੀ ਆ, ਹੋਰ 1000 ਕਰ ਦੇ ਯਾਰ, 77 ਦੀ ਦੇ ਦੋ।
ਕਿਉਂ ਮੰਗਲੂ?
77 ਦੀ।
ਦੇਤੀ ਜਮਾਂ ਜਾਇਜ਼ ਜਮਾਂ ਮਹੀਂ ਕੱਢੀ ਆ, ਕੋਠੀ ਜਿੱਡੀ ਮਹੀਂ ਆ,
ਜਮਾਂ ਹੀ 77,000 ਦੀ ਮੈਂ ਪੂਰੀ ਵੱਡੀ ਹਨਾ,
ਸਹੀ ਸਹੀ ਸਹੀ।
ਕੋਠੀ ਜਿੱਡੀ ਮੈਂ ਮਹੀਨਾ ਵੀ ਛੇਵਾਂ ਜਾਣ ਵਜਨ
6 ਮਹੀਨਿਆਂ ਦੀ ਗੱਭਣ ਤੇ ਦੁੱਧ ਵੀ 7 ਕਿਲੋ। ਲਓ ਵੀ ਕਿਆ ਬਾਤ, ਝੋਟੀ ਦਾ ਯਾਰ ਕੋਈ ਵੀ ਓੜਾ ਬੰਨਾ ਨਹੀਂ।
ਇਹ ਗੱਲੋਂ ਨਹੀਂ ਖੰਗੀ।
ਮੌਕੇ ਤੇ ਕਰਾਂਗੇ।
ਹਾਂ ਨਹੀਂ ਯਾਰ,
ਪਿੱਛੋਂ ਵਿਖਾਓ, ਬਹੁਤ ਚੰਗੀ ਹੈ।
ਹਾਂ ਪਿੱਠ ਪੁੜੇ ਦੀ ਚੱਕਵੇਂ ਦੀ,
ਆਹ ਵੇਖੋ ਭਾਜੀ, ਲੇਵਾ ਪੂਰਾ ਬੈਕ ਕੱਢਦੀ ਪਿਛਾਂ ਨੂੰ,
ਕਿਆ ਬਾਤ ਹੈ ਯਾਰ, ਬਹੁਤ ਸੋਹਣੀ ਝੋਟੀ ਆ।
ਚੰਗੀ ਆ ਜਮਾਂ।
ਹਾਂ ਜਿਹੜਾ ਸਾਂਭ ਲੂਗਾ ਤੇ ਦੁੱਧ ਵੀ ਪੀਊਗਾ ਤੇ ਰੁਪਈਏ ਵੀ ਰਲਾਊਗੀ ਚਾਰ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ, ਵੀਡੀਓ ਐਂਡ
ਸਹੀ ਗੱਲ ਈ।
ਹਨਾ।
ਤੱਕ ਵੇਖਿਓ ਭਾਜੀ, ਤਿੰਨ ਮਈਆਂ ਹੋਰ ਵਿਖਾਉਣੀਆਂ ਛੋਟੇ ਛੋਟੇ ਮੁੱਲ ਦੀਆਂ।
ਹਾਂਜੀ।
ਹਾਂ ਐਂਡ ਤੱਕ ਵੇਖਿਓ, ਕਿਤੇ ਇਹ ਨਾ ਹੋਵੇ ਅੱਧ ਜੇ ਤੇ ਕਹਿ ਦਿਓ ਸਲਿੱਪ ਕਰਕੇ ਵੀ
ਹਾਂਜੀ ਹਾਂਜੀ, ਮੁੱਲ ਛੋਟੇ ਵਾਲੀਆਂ ਵੀ ਹੈਗੀਆਂ ਭਾਜੀ ਆਪਣੇ ਕੋਲ, ਤੋਕੜਾ ਕੱਪੜਾ ਖੋਲ ਮੇਰਾ ਪੁੱਤ, ਇਹਨੂੰ ਖੋਲ।
ਛੋਟੇ ਵਾਲੀਆਂ। ਇਹਨੂੰ ਹੀ ਖੋਲ ਪਹਿਲਾਂ ਨਿੱਕੀ ਨੂੰ।
ਪਹਿਲਾਂ ਕੱਟੀ ਆ,
ਇਹ ਪਹਿਲਾ ਸੂਆ
ਪਹਿਲਾ ਸੂਆ, ਪੰਜਵਾਂ ਮਹੀਨੇ ਚੜ ਗਿਆ ਨੂੰ, ਚਾਰ ਕੰਪਲੀਟ ਕਰ ਗਈ, ਦੁੱਧ 7 ਕਿਲੋ ਆ।
ਗੱਭਣ ਨੂੰ।
ਥੋੜਾ ਜਿਹਾ ਮੁੱਲ ਜਮਾਂ ਹੀ ਲੈ, ਥੋੜਾ ਜਿਹਾ ਮੁੱਲ।
ਕਿਆ ਬਾਤ ਹੈ ਯਾਰ। ਮੰਗਲੂ ਕਿੰਨੇ ਦੀ ਹੋਈ?
ਅਰਮਾਨ ਵੀ ਪਹਿਲਾਂ ਦੱਸੋ।
ਅੱਛਾ
ਖਾਣਾ ਖੁਣਾ ਦੀ ਕੁਆਲਿਟੀ ਬਹੁਤ ਹੈ, ਚਵਾਈ ਚੁਈ ਬਹੁਤ ਚੰਗੀ ਲੱਗੀ ਆ।
ਦੁੱਧ 7 ਕਿਲੋ ਤੇ 5 ਮਹੀਨਿਆਂ ਦੀ ਗੱਭਣ।
ਦੁੱਧ ਪੂਰਾ 7 ਕਿਲੋ ਆ ਮੈਨੂੰ ਪੂਰਾ। ਪੰਜਵਾਂ ਜਾਣ ਡਿਆ ਨੂੰ, ਚਾਰ ਕੰਪਲੀਟ ਕਰ ਗਈ, ਪੰਜਵਾਂ ਜਾਣ ਡਿਆ।
ਲੈ। ਵੇਖੋ ਸੱਜਣੋ, ਹਾਂ ਨਵੀਂ ਹਾਨ ਝੋਟੀ, ਥਣ ਬੜਾ ਚੰਗਾ ਲੱਗਾ ਜੀ ਹਨਾ।
ਚੰਗੀ ਆ ਮੈਂ, ਭਾਅ ਵੀ ਚੰਗਾ, ਚਵਾਈ ਵੀ ਚੰਗੀ ਲੱਗੀ ਹੈ। ਹਾਂਜੀ,
ਭਾਈ ਇਹ ਮੋਟਰ ਹੀ ਆ।
ਕਿਆ ਬਾਤ,
ਮੋਟਰ ਹੀ ਹੈ ਜਮਾਂ।
ਮੋਟਰ ਹੀ ਆ ਉਹ ਮੰਗਲੂ ਕਹਿੰਦਾ।
ਵੇਖੋ ਬੈਗ ਵਿਖਾਓ,
ਵਾਕਿਆ ਹੀ ਯਾਰ, ਤੇ ਬਾਕੀ ਸੁਭਾਅ ਵੀ ਨਰਮ ਜਮਾਂ ਹੀ ਪਹਾੜੇ ਤੇ।
ਚੰਗੀ ਆ ਕੱਟੀ ਜਮਾਂ ਨਰਮ ਠੰਡੀ ਜੀ ਆ। ਪਹਾੜੇ ਤੇ, ਪਹਾੜੇ ਤੇ ਬਾਂਦੇ ਪੁੱਤ ਮਗਰ।
ਠੀਕ ਆ, ਓਕੇ। ਇਹ ਕਿੰਨੇ ਦੀ ਦੇਣੀ ਆ?
65 ਦੀ ਦੇ ਦਈਏ, 2000 ਛੋੜ ਕਰਾਂਗੇ ਚੋਂ 63,000 ਦੀ ਦੇ ਦਾਂਗੇ।
ਪਿਆਰ ਹਾਂ ਮੰਗਲੂ ਕੀ ਕਹਿੰਦਾ?
ਮੰਗੂ ਦੱਸ ਪੁੱਤ ਓਏ, ਦੇ ਦਿੱਤੀ ਜਿੱਦਾਂ ਮੰਗਣਾ
ਬਾਹਰ ਦੀ।
ਮੰਗਲੂ ਦੀ ਨਹੀਂ ਮੋੜਨੀ ਆਪਾਂ
ਕਹਿ ਤਾ, ਇਹਦੀ ਨਹੀਂ ਮੋੜ ਸਕਦੇ ਅਸੀਂ, ਹੀਰਾ ਬੰਦਾ ਇਹ।
ਹਨਾ, ਹੀਰਾ ਬੰਦਾ।
62,000 ਦੀ ਦੇ ਦੇਣੀ ਜਮਾਂ ਜਾਇਜ਼।
62,000 ਦੀ, 5 ਮਹੀਨਿਆਂ ਦੀ, 7 ਕਿਲੋ ਦੁੱਧ, ਪਹਿਲਾ ਸੂਆ, ਦੂਜੇ ਲਈ ਗੱਭਣ।
ਕੱਟੀ ਵਾਲੀ ਆ ਗਈ ਜੀ,
ਇਹ ਕੱਟੀ ਵਾਲੀ ਆ ਗਈ,
ਮਗਰ ਕੱਟੀ ਜਾਓ, ਕੱਟੀ ਵਿਖਾ ਦਿਓ।
ਇਹ ਆਹ ਵਾਲੀ ਆ।
ਹਾਂਜੀ
ਦੋਨਾਂ ਮਈਆਂ ਦੇ ਜਾਨਵਰ ਖੜੇ ਆ ਸੱਜਣੋ। ਬਾਕੀ ਜਿਹੜਾ ਭੈਣ ਭਰਾ ਵੀ ਖਰੀਦਦਾ, ਆਪਦੀ WhatsApp ਤੇ ਵੀ ਤੁਸੀਂ ਵੀਡੀਓ ਮੰਗਾ ਸਕਦੇ ਆ।
ਬਿਲਕੁਲ ਭਾਜੀ, ਮਾਲ ਆਪਣਾ ਭਾਜੀ ਪੰਜਾਬ ਤੋਂ ਕੋਈ ਜਿੱਥੇ ਮਰਜ਼ੀ ਮੰਗਾ ਸਕਦਾ, ਭਾਵੇਂ ਸਾਡੇ ਘਰੇ ਆ ਕੇ ਤਸੱਲੀ ਕਰ ਲਓ।
ਕਈ ਵਾਰੀ ਕੋਈ ਪਸ਼ੂ ਦਾ ਨਹੀਂ ਜੱਜਮੈਂਟ ਆਉਂਦੀ ਤੇ ਭਰਾ ਨੂੰ ਕਨੈਕਟ ਕਰਕੇ ਵੀ ਆਹ ਮੈਂ ਦੀ ਵੀਡੀਓ ਭੇਜ ਦੇ WhatsApp ਤੇ ਇਹਦੀ।
ਚਵਾਈ ਬੜੀ ਚੰਗੀ ਆ, ਚੋਣ ਚਾਣ ਬੜੀ ਚੰਗੀ, ਕਿ ਇਹਨੇ ਮਹੀਂ ਸਾਂਭੀ ਨਹੀਂ, ਅੰਦਰੇ ਵੱਜੀ ਰਹੀ ਆ।
ਠੀਕ ਆ, ਕੱਟੀ ਇਹਦੇ ਕੋਲੇ ਆ, ਦੁੱਧ
ਦੁੱਧ ਇਹਦੇ ਕੋਲ 8 ਕਿਲੋ, ਪੂਰਾ 8 ਕਿਲੋ ਦੁੱਧ ਆ ਪੂਰਾ।
8 ਕਿਲੋ ਦੁੱਧ ਸੱਜਣੋ। ਲਓ ਵੀ
ਇਹ ਕੱਲ੍ਹ ਹੀ ਆਈ ਮੇਰੇ ਕੋਲ, ਮਾਲ ਸਾਰਾ ਸਾਰਾ ਹੀ ਨਵਾਂ ਦੁੱਧ ਮਿਲਦੀ ਕੱਟੀ ਤੇ।
ਠੀਕ ਆ, ਮਿਲਦੀ ਕੱਟੀ ਤੇ। ਇਹਦਾ ਰੇਟ
ਰੇਟ ਜਾਇਜ਼ ਜਿਹਾ ਇਹਦਾ ਕਿੰਨਾ ਕੁ ਕਰਨਾ ਕਰਨਾ ਵਾਲਾ 67 ਕੁ ਦੀ ਦੇ ਦਈਏ,
ਕਿੰਨਾ ਕੁ ਕਰ ਦਈਏ?
ਆੜ ਚ ਮਾਨਤਾਨ।
2000 ਛੱਡ ਦਿੰਨੇ 1000 ਮੰਗਲ ਦੇ ਨਾਂ ਦਾ 64,000 ਤੇ ਦੇਤੀ ਹੈ।
ਹੁਣ
64।
ਮਗਰ ਕੱਟੀ, 8 ਕਿਲੋ ਦੁੱਧ, ਸੂਆ ਦੂਜਾ।
ਮਗਰ ਕੱਟੀ, ਕੱਟੀ ਬੜੀ ਚੰਗੀ ਮਗਰ ਇਹਦੇ।
ਬਣੀ ਤਾਂ ਨਹੀਂ ਹਜੇ?
ਨਹੀਂ ਬਣੀ ਨਹੀਂ ਆ, ਜਿੱਦਾਂ ਕਿਸੇ ਨੇ ਦੱਸਤਾ ਉਦਾਂ ਹੀ ਗਾੜੀ ਦੱਸਣਾ ਹੈ।
ਹਾਂ, ਚੰਗੀ ਆ।
ਬਾਕੀ ਜੋ ਕੁਝ ਦੱਸਾਂਗੇ ਭਾਜੀ ਉਹੋ ਕੁਝ ਹੋਣਾ ਵਾ।
ਹਾਂ, ਐਵੇਂ ਹਨਾ। ਓਕੇ,
WhatsApp ਤੇ ਵੀਡੀਓ ਪਵਾ ਸਕਦੇ ਤੁਸੀਂ, ਤਸੱਲੀ ਕਰੋ, ਕੋਈ ਗੱਲ ਨਹੀਂ।
ਆਪਦੀ ਤਸੱਲੀਆਂ ਕਰੋ। ਤੇ ਇਹ ਮੈਂਹ ਦਾ ਕੀ ਹਿਸਾਬ ਆ?
ਇਹ ਭਾਜੀ ਪੰਜਵੇਂ ਮਹੀਨੇ ਚੜ ਗਿਆ ਨੂੰ,
ਠੀਕ ਆ, 4 ਕੰਪਲੀਟ ਕਰ ਗਈ, ਪੰਜਵਾਂ ਲੱਗ ਗਿਆ ਹੈ।
ਪੂਰਾ 7 ਕਿਲੋ ਦੁੱਧ ਹੈ ਮਿਹਨਤੀ ਵਾਲਾ, ਪੂਰਾ 7 ਕਿਲੋ ਦੁੱਧ
7 ਕਿਲੋ ਦੁੱਧ ਮਿਹਨਤੀ ਵਾਲਾ ਮਿਲਦੀ ਪਹਾੜੇ ਤੇ।
ਮਿਲਦੀ ਭਾਲੇ ਦੀ। ਠੰਡੀ ਬੜੀ ਹੈ, ਚਵਾਈ ਬਹੁਤ ਚੰਗੀ ਆ।
ਮੈਂ ਜਾਤ ਨਸਲ ਦੁੱਧ ਵਾਲੀ ਆ।
13 ਕਿਲੋ ਦੁੱਧ ਚਵਾਇਆ ਮੈਂ, ਮੁੱਲ ਛੋਟਾ ਜਿਹਾ ਜਮਾਂ।
ਠੀਕ ਆ,
ਹੁਣ 15 ਦੋਗੇ ਐਤਕੀ ਸੂਏ?
ਨਹੀਂ 15 ਨਾ ਦਊਗੀ ਮੰਗਲ ਲਿਆ, 13 ਤੋਂ ਨਹੀਂ ਮਰਦੇ, ਗਲਤ ਗੱਲ ਨਹੀਂ ਆਪਾਂ ਕਰਨੀ।
ਹਾਂ, ਇੰਨਾ ਤਾਂ ਦੇ ਦੂ। ਉਧਰ ਨੂੰ ਤੋਰ ਪੁੱਤ, ਉਧਰ ਨੂੰ।
ਉਧਰੋਂ ਮੋੜ ਲਈਏ।
13 ਕਿਲੋ ਦੁੱਧ ਦਊਗੀ ਮੈਂ ਖਾਣਾ ਖੁਣਾ ਦੀ ਕੁਆਲਿਟੀ ਵੀ ਖਾ ਸਕਦੇ ਤੁਸੀਂ, ਚੰਗੀ ਆ।
ਮਰਜ਼ੀ ਆ ਤੇਰੀ, ਮੰਗ ਲਓ। ਵਾਕਿਆ ਹੀ ਯਾਰ, ਹਨਾ।
ਮੈਂ
ਹਾਂ, ਬਾਕੀ ਚਾਰੂ ਵਾਲੀ ਮੈਨੂੰ ਤਾਂ ਲੱਗਦੀ ਟੁੱਟ ਟੁੱਟ ਪੈਂਦੀ ਪੱਠਿਆਂ ਨੂੰ।
ਚਾਰੂ ਤੇ ਬਹੁਤ ਜ਼ਿਆਦਾ, ਜਿੱਥੇ ਮਰਜ਼ੀ ਇਹਨੂੰ ਬੰਦ ਹੋਣਾ ਖਾਈ ਚੱਲੇ। ਸਹੀ ਗੱਲ ਹੈ ਭਾਈ।
ਵੇਖੋ ਥਣ ਲੱਗਾ ਸੱਜਣੋ।
ਇੱਕ ਰੰਗ ਕਾਲੀ ਆ, ਕਿਸੇ ਨੇ
ਹਾਂ, 5 ਮਹੀਨੇ 4 ਕੰਪਲੀਟ ਕਰ ਗਈ, ਪੰਜਵਾਂ ਲੱਗ ਗਿਆ।
ਪੰਜਵਾਂ ਜਾਣ ਡਿਆ ਭਾਜੀ।
ਕਿਆ ਬਾਤ ਹੈ ਯਾਰ।
ਖਾਣਾ ਖੁਣਾ ਵੀ ਵਿਖਾ ਦਿਓ,
ਦੁੱਧ 7 ਕਿਲੋ ਨੈਟ ਮਿਲਦੀ ਪਹਾੜੇ ਤੇ।
ਮਿਲਦੀ ਦੋਵੇਂ ਡੰਗ ਭਾੜੇ ਦੀ
ਵੇਖੋ, ਸੂਆ ਤੁਸੀਂ ਆਪ ਲਾ ਲਿਓ, ਤੀਜਾ ਲਾ ਲਿਓ, ਦੂਜਾ ਲਾ ਲਿਓ, ਜਿੰਨਾ
ਝੋਟੀ ਆ,
ਇਹਦੀ ਕੀਮਤ
ਕੀਮਤ ਤਾਂ ਦੱਸਣੀ ਨਹੀਂ ਇਹਦੀ।
ਜਾਇਜ਼ ਹੀ ਕਰ ਦਾਂਗੇ,
ਦੱਸੋ ਅਰਮਾਨ ਜੀ।
ਕੀਮਤ ਤਾਂ ਕੀ ਰਹਿਣ ਨਾ ਦਈਏ ਇਹਦੀ ਹੈ ਮੰਗਲੂ?
ਰਹਿਣ ਦੀਏ।
ਕੋਈ ਗਰੀਬ ਬੰਦਾ ਲੈ ਲਵੇ, ਇਹਦੀ ਕੀਮਤ ਛੋਟੀ ਹੋਣੀ।
ਅੱਛਾ, ਵੇਖੀ ਕਿਤੇ ਕਿੰਨੇ ਦੀ ਦੇ ਦਈਏ ਫਿਰ ਮੰਗਲੂ, ਜੇ ਇਸੇ ਗੱਲ ਤੇ ਹੀ ਅੱਜ।
65 ਦੀ ਦੇ ਦਈਏ, 3000
ਵੇਖ,
65 ਤੇ
ਡਾਉਣਾ, 3000
ਹਾਂ,
ਬਾਹਰ ਦੀ
ਬਾਹਰ ਦੀ ਕਾਰਡ ਦੀ ਦੇਤੀ ਹੈ,
ਕਿਉਂ ਮੰਗਲੂ, ਜਾਨ ਦੀਏ 60 ਦੀ?
ਜਾਣ ਦੀ 60,000 ਦੀ ਦੇ ਦਈਏ।
ਵੇਖ ਲਾ,
ਮੰਗਲ ਦੀ ਨਾ ਖੁਸ਼ ਆ ਫਿਰ?
ਦੇ ਦੋ, ਦੇ ਦੋ। ਖੁਸ਼ ਖੁਸ਼ ਆ।
ਹਾਂ ਵੀਰ ਭਰਾ ਖੁਸ਼ੀ
60,000 ਦੀ।
ਹਾਂ,
ਜਿਹੜਾ ਕੋਈ ਆ ਗਿਆ ਚੋਣ ਓਕੇ ਰਿਪੋਰਟ ਰਹੂ।
ਚਾਹੀਦੀ ਆ ਸਾਨੂੰ। ਬਹੁਤ ਹੀ ਚੰਗੀ ਚੋਣ ਆ ਤੇ ਚਵਾਈ ਬਹੁਤ ਪੋਲੀ ਲੱਗੀ ਆ।
ਅੱਛਾ, 4 ਕੰਪਲੀਟ ਕਰ ਗਈ, ਪੰਜਵਾਂ ਚੜ ਗਿਆ, 7 ਕਿਲੋ ਦੁੱਧ ਤੇ ਮੁੱਲ 60,000
ਪੰਜਵਾਂ ਚੜ ਗਿਆ। ਹਾਂਜੀ ਹਾਂਜੀ,
ਸਹੀ ਸਹੀ।
60,000 ਦੀ ਦੇ ਦੇਣੀ ਜਮਾ ਯਾਰ।
ਦੇ ਦੇਣੀ। ਮੁੱਲ ਕੋਈ 65 ਕਰਾ ਲੇ, 70 ਕਰਾ ਲੇ।
ਹਾਂਜੀ,
ਬਿਲਕੁਲ ਭਾਜੀ, ਮੁੱਲ ਭਾਵੇਂ
ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਵਿਕਰੀ ਵਾਲੇ ਆ ਘੋਗੇ ਨਗਰ ਦੇ ਵਿੱਚ ਅਰਮਾਨ ਕੋਲੇ। ਟੌਪ ਟੌਪ ਦੇ ਜਾਨਵਰ, ਤੋਕੜਾ ਗੱਭਣਾ, ਚੈੱਕ ਪਾਸ ਆ, ਦੋ ਦੰਦ ਕੱਟੀ। ਤੁਹਾਨੂੰ ਤੋਰ ਤਾਰ ਕੇ ਵਿਖਾਤੀ, ਚੰਗੀ ਸਾਂਭ ਲਿਓ। ਇਹਦਾ 43 44 ਹਜ਼ਾਰ ਕਹਿਦਾ ਹਨਾ ਦੇਣ ਵਾਲਾ ਭਾਈ,
43 ਵਾਲਾ ਛੋਟ ਕਰਤੀ 43 ਦੀ, ਇਹ ਨਿਕਲ ਵੀ ਆਉਣੀ ਆ।
ਜਮਾ ਹੀ ਹਨਾ, ਜੈਸ ਨੂੰ। ਹਾਂ, ਮਾੜੀ ਨਹੀਂ ਕਿਸੇ ਨੂੰ।
ਜੇ ਇਹ 15 ਦਿਨਾਂ ਨੂੰ ਚੈੱਕ ਹੋ ਗਈ ਨਾ, ਦੋਵਾਂ ਮਹੀਨਿਆਂ ਦੀ ਹੋ ਗਈ 60,000 ਦੀ।
60,000 ਦੀ ਵਾਕਿਆ ਆਹ ਦਾ ਤਾਂ ਝੋਟੀ ਦਾ ਊੜਾ ਬੰਨਾ ਹੀ ਨਹੀਂ ਕੋਈ
ਇਹਦਾ ਤਾਂ ਕੋਈ ਹੈ ਨਹੀਂ ਭਾਈ।
ਅੰਤ ਨਹੀਂ।
ਹਨਾ, ਅੰਤ ਤੋਂ ਖਤਮ ਆ ਹਨਾ, ਅੰਤ
ਬਹੁਤ
ਸਹੀ,
ਇਦੂਗਾ।
ਬਹੁਤ ਚੰਗੀ ਆ, ਫਿਰੀ ਆ ਜਮਾ,
ਬਹੁਤ ਚੰਗੀ ਝੋਟੀ ਹੈ, ਜਿੰਨੇ ਸਾਂਭ ਲਈ ਉਹ ਘਰੋਂ ਨਹੀਂ ਗਵਾਉਂਦਾ, ਏਡੀ ਚੰਗੀ ਮੈਂਹ ਸੱਜਣੋ।
ਬਸ ਸਾਂਭ ਕਰੀ ਜਾਏ।
ਹਾਂ, ਕਿੱਡਾ ਇਹਦਾ ਯਾਰ ਪਿੱਛਾ ਪੁੱਛਾ।
ਚੌੜੀ ਬੜੀ ਆ, ਹੈ ਵੀ ਝੋਟੀ ਆ ਕੋਈ ਤੈਨੂੰ ਦੂਜੇ
ਹਾਂ, ਨਹੀਂ ਚੰਗੀ ਝੋਟੀ, ਬਹੁਤ ਚੰਗੇ ਦੁੱਧ ਵਾਲੀ, 15 ਸੀਰੀ ਆ।
ਮਜ਼ੇ ਨਾਲ।
ਤੇ ਉਹ ਵੀ ਆਪਦੀ ਜਗ੍ਹਾ ਤੇ ਕਰਮਾਂ ਵਾਲੀ, ਉਹ ਵੀ ਬਹੁਤ ਵੱਡੀ ਹੈ ਨਾ।
ਆਹ ਵੀ ਮੈਂ ਬਹੁਤ ਖਰੀ ਆ। ਹਾਂਜੀ ਹਾਂਜੀ।
ਫੇਰ ਕੇਰਾਂ ਤੁਹਾਨੂੰ ਕੈਮਰੇ ਤੇ ਪਸ਼ੂ ਸਾਰੇ ਕਰਤੇ ਆ, ਕੋਈ ਕਈ ਵਾਰੀ ਕੋਈ ਚੀਜ਼ ਰਹਿ ਨਾ ਜਾਵੇ। ਐ ਤਸੱਲੀਆਂ ਕਰਾਤੀਆਂ ਤੁਹਾਡੀਆਂ, ਇੰਨਾ ਪੈਂਡਾ ਤੈਅ ਕਰਕੇ ਆਏ ਆ।
ਛੇਆਂ ਦੀ ਗੱਭਣ,
6 ਮਹੀਨਿਆਂ ਦੀ,
ਛੇਵਾਂ ਮਹੀਨੇ ਜਾਣ ਡਿਆ,
ਲਓ ਪੰਜਾਂ ਕੰਪਲੀਟ ਕਰਕੇ ਛੇਆਂ ਦੀ, ਓਕੇ ਰਿਪੋਰਟ।
ਛੇਵਾਂ ਜਾਣ ਡਿਆ। ਹਾਂਜੀ, ਮਾਲ ਸਾਡਾ ਭਾਜੀ ਸਾਰਾ ਚੈੱਕ ਪਾਸ ਹੁੰਦਾ।
ਤੇ ਹਾਂ ਆਪਣੇ ਕੋਲੇ ਹਨਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਕੰਮ।
ਧੰਨਵਾਦ ਬਈ, ਧੰਨਵਾਦ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।